ਧੰਨ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਣੀ। ਸਾਧ ਸੰਗਤ ਕੈ ਅੰਚਲ ਲਾਭ, ਮਿਖਮ ਨ ਦੀਜੈ ਤਰਣੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਬਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨ ਛਾਡੈ ਖੇਤ। ਸਰਬੰਸ ਦਾਨੀ ਦਸਮੇਸ਼ ਪਿਤਾ ਸਾਹਿਬ ਕਮਾਲ, ਚੋਜੀ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਪਰਿਵਾਰ ਤੇ ਜੋ ਸਮਾਂ ਚੱਲ ਰਿਹਾ, ਹੁਣ ਸਮਾਂ 6 ਪੋਹ ਤੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਸਤਿਗੁਰਾਂ ਨੇ, ਆਪਣੇ ਮਾਤਾ ਗੁਜਰ ਕੌਰ ਜੀ, ਆਪਣਾ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਬਾਕੀ ਹੋਰ ਕਾਫੀ ਸਿੰਘ ਨੇ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ 6 ਪੋਹ ਨੂੰ। 6 ਪੋਹ ਦਾ ਸਾਰਾ ਸਤਿਗੁਰੂ ਰਾਤ ਵੀ ਦਿਨ ਵੀ ਏਦਾਂ ਹੀ ਭੱਜਦੇ ਰਹੇ ਨੇ, ਕਦੇ ਇੱਧਰ ਕਦੇ ਇੱਧਰ। ਸਿਰਫ ਰਸਤਾ ਅਨੰਦਪੁਰ ਸਾਹਿਬ ਤੋਂ ਇਹਨਾਂ ਨੇ ਉਹ ਛੱਡਿਆ ਹੈ ਕਿ ਜਿਹੜਾ ਸਰਸਾ ਨਦੀ ਨੂੰ ਜਾਂਦਾ ਸੀ। ਸਾਤੋਂ ਬਚ ਜਾਣਗੇ ਤਾਂ ਸਰਸਾ ਨਦੀ ਨਹੀਂ ਛੱਡੇਗੀ। ਪਰ ਸਵੇਰ ਤੱਕ ਉਹ ਕਿਨਾਰੇ ਤੇ ਪਹੁੰਚੇ ਨੇ। 6 ਪੋਹ ਦੇ ਸਤਿਗੁਰੂ ਇੱਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਸਮਾਂ ਵਾਅਦੇ ਖਾਏ ਸੀ ਇਹਨਾਂ ਨੇ। ਤਾਂ ਜਦੋਂ ਉਹ ਸਤਿਗੁਰੂ ਪਹੁੰਚੇ, ਇਹਨਾਂ ਨੇ ਗੋਲੀਆਂ ਦੀ ਬੁਛਾਰ ਕੀਤੀ ਮਗਰੋਂ। ਕਸਮਾਂ ਵਾਅਦੇ ਸਾਰੇ ਭੁੱਲੇ, ਸਰਸਾ ਨਦੀ ਪਾਰ ਹੋਏ ਸਤਿਗੁਰੂ। ਕਿਵੇਂ ਨਾ ਕਿਵੇਂ ਸਤਿਗੁਰੂ ਰੋਪੜ ਹੁੰਦੇ ਹੋਏ, ਕੋਟ ਦੁੰਨੇ ਹੁੰਦੇ ਹੋਏ ਸਤਿਗੁਰੂ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ ਸੀ। ਇਹ ਪਾਪੀ ਨਾਲ ਦੀ ਨਾਲ ਪਹੁੰਚ ਗਏ। 7 ਪੋਹ ਦਾ ਦਿਨ ਅਤੇ 7 ਪੋਹ ਦੀ ਜਿਹੜੀ ਰਾਤ ਸੀ ਸਤਿਗੁਰਾਂ ਦੀ, ਏਦਾਂ ਹੀ ਲੰਘ ਗਈ।
ਤਾਂ ਜਦੋਂ ਅਨੰਦਪੁਰ ਸਾਹਿਬ ਦੀ ਗੜ੍ਹੀ ਦੇ ਵਿੱਚ ਪਹੁੰਚੇ ਨੇ, ਨਾਲ ਦੀ ਨਾਲ ਇਹਨਾਂ ਨੇ ਘੇਰਾ ਪਾਇਆ ਹੈ। ਸਤਿਗੁਰਾਂ ਦੇ 8 ਪੋਹ ਨੂੰ ਪੂਰਾ ਮੈਦਾਨੇ ਜੰਗ ਉੱਥੇ ਚੱਲਿਆ ਹੈ। ਸਤਿਗੁਰਾਂ ਦਾ ਵੱਡੇ ਸਾਹਿਬਜ਼ਾਦੇ ਦੋਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਨੇ। ਅਤੇ ਜਿਹੜਾ ਸਫ਼ਰ ਦੂਜਾ ਹੈ ਮਾਤਾ ਗੁਜਰ ਕੌਰ ਜੀ ਦਾ, 7 ਪੋਹ ਦੀ ਜਿਹੜੀ ਸਵੇਰ ਹੈ, ਸਰਸਾ ਨਦੀ ਤੇ ਪਰਿਵਾਰ ਵਿਛੜਿਆ ਹੈ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਇਹ ਕੁੰਮੇ ਮਾਸ਼ਕੀ ਦੇ ਵੱਲ ਉਧਰ ਨੂੰ, ਜਿੱਧਰ ਨੂੰ ਇਹਨਾਂ ਦਾ ਮੂੰਹ ਹੋਇਆ ਮਾਤਾ ਗੁਜਰ ਕੌਰ ਜੀ ਦਾ, ਉਧਰ ਨੂੰ ਚੱਲ ਪਏ ਨੇ। ਕੁੰਮੇ ਮਾਸ਼ਕੀ ਦੇ ਇਹਨਾਂ ਨੇ ਰਾਤ ਗੁਜ਼ਾਰੀ ਹੈ। ਹੁਣ ਜਿਹੜੀ ਆਪਾਂ ਨੇ ਇਹ 8 ਪੋਹ ਦੀ ਰਾਤ ਗੁਜ਼ਾਰੀ ਹੈ ਨਾ, ਇਹ ਰਾਤ ਮਾਤਾ ਗੁਜਰ ਕੌਰ ਤੇ ਵੱਡੇ ਛੋਟੇ ਸਾਹਿਬਜ਼ਾਦੇ ਪਾਪੀ ਗੰਗੂ ਦੇ ਕੋਲ ਸੀ। ਸਤਿਗੁਰਾਂ ਨੇ ਸਾਰਾ ਪਰਿਵਾਰ ਜਿਹੜਾ ਮਤਲਬ ਸਰਸਾ ਨਦੀ ਤੇ ਵਿਛੜਿਆ, ਦੋ ਪੁੱਤਰ ਸੀ ਕੋਲ, ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ ਨੇ ਆਪਣੀ ਅੱਖਾਂ ਦੇ ਸਾਹਮਣੇ। ਤਾਂ ਹੁਣ ਸਿੰਘਾਂ ਨੇ ਕਿਹਾ ਸੀ, ਸਤਿਗੁਰੂ ਜੀ ਤੁਸੀਂ ਛੱਡ ਜਾਓ, ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ, ਪਰ ਆਪਣੀ ਕਲਗੀ ਜਿਹੜੀ ਸੀ ਸਤਿਗੁਰੂ ਲਾਹੁੰਦੇ ਸੀ, ਉਹ ਸਤਿਗੁਰਾਂ ਦੇ ਮੇਨ ਫੇਸ ਵਰਗਾ, ਸਤਿਗੁਰਾਂ ਦੇ ਚਿਹਰੇ ਵਰਗਾ ਇੱਕ ਸੀ ਭਾਈ ਸੰਗਤ ਸਿੰਘ। ਉਹਨੂੰ ਉਹ ਕਲਗੀ ਦੇ ਕੇ ਗਏ ਸੀ, ਉਹਨੂੰ ਸਜਾ ਕੇ ਗਏ ਸੀ। ਹਾਲਾਂਕਿ ਇਹ ਵੀ ਮੈਦਾਨੇ ਜੰਗ ਦੇ ਵਿੱਚ ਜੂਝਦਾ ਹੋਇਆ ਸ਼ਹੀਦ ਹੋ ਗਏ ਸੀ। ਤਕਰੀਬਨ 34 ਦੇ ਕਰੀਬ ਇੱਥੇ ਸ਼ਹੀਦੀਆਂ ਪਾ ਗਏ ਸੀ ਗੁਰੂ ਕੇ ਲਾਡਲੇ ਸਿੱਖ। ਬਾਕੀ ਪੰਜ ਪਿਆਰੇ ਸੀ ਸਤਿਗੁਰਾਂ ਦੇ, ਦੋ ਸਾਹਿਬਜ਼ਾਦੇ ਸੀ। 40 ਦੇ ਕਰੀਬ ਤਕਰੀਬਨ ਇੱਥੇ ਇਤਿਹਾਸਕਾਰ ਦੱਸਦੇ ਨੇ, 40 ਸਿੰਘਾਂ ਨੇ ਸ਼ਹਾਦਤਾਂ ਦਾ ਜਾਮ ਪੀਤਾ 8 ਪੋਹ ਨੂੰ। ਹੁਣ ਸਤਿਗੁਰਾਂ ਨੂੰ ਕਿਹਾ ਤਾਂ ਸਤਿਗੁਰੂ ਜਦੋਂ ਚੱਲਣ ਲੱਗੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਹੁਕਮ ਕੀਤਾ ਸੀ ਕਿ ਤੁਸੀਂ ਹੁਣ ਜਾਣਾ ਹੈ। ਸਤਿਗੁਰਾਂ ਨੇ ਕੇਸਾਂ ਦੀ ਇਤਨਾ ਸਤਿਕਾਰ ਕੀਤਾ। ਪਹਿਲਾਂ ਉਹਨਾਂ ਨੇ ਜੋ ਵੀ ਜੋੜਾ ਪਾਇਆ ਸੀ, ਸਤਿਗੁਰਾਂ ਨੇ ਜੋੜਾ ਲਾਹ ਦਿੱਤਾ। ਭਾਈ ਦਇਆ ਸਿੰਘ ਦੋਵੇਂ ਹੱਥ ਜੋੜ ਕੇ ਪੁੱਛਦੇ ਨੇ, ਸਤਿਗੁਰੂ, ਇਹ ਤੁਸੀਂ ਜੋੜਾ ਲਾਹ ਦਿੱਤਾ। ਕਹਿੰਦੇ, ਭਾਈ, ਕਿਸੇ ਦੀ ਬਾਂਹ ਕੱਟੀ ਹੈ, ਕਿਸੇ ਦਾ ਸਿਰ ਕੱਟਿਆ, ਕਿਸੇ ਦੀ ਲੱਤ ਕੱਟੀ ਹੈ, ਮੈਦਾਨੇ ਜੰਗ ਦੇ ਵਿੱਚ ਪਏ ਨੇ। ਕੇਸ ਭਾਵੇਂ ਉਹਨਾਂ ਦੇ ਨੇ, ਭਾਵੇਂ ਸਾਡੇ ਸਿੱਖਾਂ ਦੇ ਕੇਸ ਨੇ, ਕੇਸ ਸਾਡੀ ਇਹ ਗੁਰੂ ਦੀ ਮੋਹਰ ਨੇ ਭਾਈ, ਸਤਿਕਾਰਯੋਗ ਨੇ। ਤਾਂ ਜਦੋਂ ਜਾ ਰਹੇ ਨੇ ਲੰਘ ਕੇ, ਭਾਈ ਦਇਆ ਸਿੰਘ ਨਾਲ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਕਹਿਣ ਲੱਗੇ, ਦਾਤਾ ਜੀ, ਜੇ ਹੁਕਮ ਕਰੋ, ਬਹੁਤਾ ਕੱਪੜਾ ਤਾਂ ਮੇਰੇ ਕੋਲ ਨਹੀਂ ਹੈ, ਇਹ ਲੱਕ ਨਾਲ ਬੰਨ੍ਹਿਆ ਹੋਇਆ ਕਮਰ ਕਸਾ ਹੈ, ਤੁਸੀਂ ਕਹੋ ਤੇ ਮੈਂ ਤੁਹਾਡੇ ਲਾਲਾਂ ਤੇ ਥੋੜ੍ਹਾ ਥੋੜ੍ਹਾ, ਮੂੰਹ ਤੇ ਕੱਪੜਾ ਪਵੇਗਾ, ਪੂਰੇ ਤਨ ਤੇ ਤਾਂ ਪੈਣਾ ਵੀ ਨਹੀਂ। ਹੁਣ 395, 92 ਤੀਰ ਵੱਜੇ ਸੀ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਦੇ, ਪੂਰਾ ਸਰੀਰ ਬੰਨ੍ਹਿਆ ਪਿਆ ਸੀ। ਅਤੇ ਜੁਝਾਰ ਸਿੰਘ ਜੀ ਨੂੰ ਹਾਥੀ ਦੇ ਪੈਰ ਦੇ ਨਾਲ ਕੁਚਲਿਆ ਗਿਆ ਸੀ। ਉਹ ਕਹਿੰਦੇ, ਜੇ ਤੁਸੀਂ ਕਹੋ ਤਾਂ ਮੈਂ ਇਹ ਥੋੜਾ ਕੱਪੜਾ ਪਾ ਦਿਆਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ, ਦਇਆ ਸਿੰਘ ਜੀ ਸਦਕੇ ਪਾ, ਪਰ ਜੇ ਤੈਨੂੰ ਮੇਰੇ ਲਾਲ ਦਿਸੇ ਨੇ ਨਾ, ਤੇ ਹੋਰ ਵੀ ਮੇਰੇ ਬੜੇ ਲਾਲ ਪਏ ਨੇ ਇੱਥੇ, ਤਾਂ ਉਹਨਾਂ ਤੇ ਵੀ ਮੇਰੇ ਸਿੰਘ ਵੀ ਮੇਰੇ ਲਾਲ ਹੀ ਨੇ। ਜੇ ਤੇਰੇ ਕੋਲ ਇਤਨਾ ਕੱਪੜਾ ਹੈ ਤਾਂ ਆਪਣੇ ਮੇਰੇ ਲਾਲਾਂ ਤੇ ਜ਼ਰੂਰ ਪਾ, ਜੇ ਨਹੀਂ ਤੇਰੇ ਕੋਲ ਤਾਂ ਮੇਰੇ ਲਾਲਾਂ ਤੇ ਵੀ ਪਾਉਣ ਦੀ ਜ਼ਰੂਰਤ ਨਹੀਂ। ਸਤਿਗੁਰੂ ਕੋਲ ਦੀ ਲੰਘੇ, ਮਾਛੀਵਾੜੇ ਦੇ ਜੰਗਲਾਂ ਨੂੰ ਹੋ ਗਏ ਸੀ ਸਤਿਗੁਰੂ। ਤਾਂ ਇਧਰ ਜਿਹੜੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਕੁੰਮੇ ਮਾਸ਼ਕੀ ਤੋਂ ਇਹ ਪਾਪੀ ਗੰਗੂ ਆਪਣੇ ਘਰ ਲੈ ਗਿਆ। ਘਰ ਲੈ ਕੇ ਗਿਆ, ਇਹਨੇ ਬੜੀ ਆਪਣੇ ਖਿਦਮਤ ਕਰਦਾ, ਬੜੀ ਸੇਵਾ ਕਰਦਾ। ਸਤਿਗੁਰੂ ਸਤਿਕਾਰਯੋਗ ਮਾਤਾ ਗੁਜਰ ਕੌਰ, ਦਾਦੀ ਗੁਜਰ ਕੌਰ ਜੀ ਇੱਥੇ ਆਏ ਨੇ, ਉਹਨਾਂ ਨੂੰ ਥੋੜਾ ਸਕੂਨ ਮਹਿਸੂਸ ਹੋਇਆ, ਕਿਉਂਕਿ ਗੁਰੂ ਘਰ ਦਾ ਰਸੋਈਆ ਰਿਹਾ, ਕਾਫੀ ਸਾਲ ਗੁਰੂ ਘਰ ਦੇ ਵਿੱਚ ਇਹਨੇ ਸੇਵਾ ਕੀਤੀ ਹੈ, ਲਾਲਾਂ ਨੂੰ ਖਿਡਾਇਆ ਹੈ। ਜਦੋਂ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ ਪਾਉਂਟਾ ਸਾਹਿਬ ਦੀ ਧਰਤੀ ਤੇ, ਤਾਂ ਉਦੋਂ ਇਹਨੂੰ ਬੜਾ ਚਾਅ ਚੜ੍ਹਿਆ ਸੀ। ਤਿੰਨੇ ਸਾਹਿਬਜ਼ਾਦੇ ਨੇ, ਉਹਨਾਂ ਦਾ ਅਨੰਦਪੁਰ ਸਾਹਿਬ ਦੇ ਵਿੱਚ ਜਨਮ ਹੋਇਆ ਤਿੰਨਾਂ ਦਾ, ਤਾਂ ਇਹਨੂੰ ਬੜਾ ਚਾਅ ਚੜ੍ਹਦਾ ਰਿਹਾ, ਮਤਲਬ ਆਪਣੇ ਹੱਥੀਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਇਹਨੇ ਖਿਡਾਇਆ ਹੋਇਆ। ਬੜੇ ਲਾਡ ਲਡਾਏ ਨੇ ਇਸ ਨੇ, ਗੰਗੂ ਨੇ। ਤਾਂ ਹੁਣ ਜਦੋਂ ਮਾਤਾ ਗੁਜਰ ਕੌਰ ਜੀ ਨੇ ਜਾਣਾ ਨਹੀਂ ਸੀ ਇਹਦੇ ਨਾਲ, ਗੰਗੂ ਨੇ ਬੜੇ ਤਰਲੇ ਕੀਤੇ, ਬੜੇ ਸਮੇਂ ਤੋਂ ਮੈਂ ਉਡੀਕ ਕਰਦਾ ਸੀ, ਚਲੋ ਹੁਣ ਸਮਾਂ ਬਣਿਆ ਹੈ, ਤੁਹਾਡੇ ਤੇ ਵਕਤ ਪਿਆ, ਤਾਂ ਮੇਰਾ ਘਰ ਕਾਹਦੇ ਲਈ ਹੈ? ਤੁਹਾਡੇ ਲਈ ਹੈ, ਤੁਹਾਡਾ ਬਖਸ਼ਿਆ ਹੋਇਆ ਘਰ ਹੈ, ਤੁਹਾਡੇ ਗੁਰੂ ਘਰ ਦਾ ਮੈਂ ਨਮਕ ਖਾਧਾ, ਤੁਹਾਡੇ ਗੁਰੂ ਘਰ ਦੀ ਮੈਂ ਖਿਦਮਤ ਕਰਦਾ ਰਿਹਾ, ਮੇਰਾ ਉਹਦੇ ਵਿੱਚ ਕੁਝ ਨਹੀਂ, ਉਹ ਵੀ ਤੁਹਾਡੀ ਹੀ ਹੈ, ਤੁਸੀਂ ਬਖਸ਼ਿਸ਼ ਕੀਤਾ ਮਾਂ, ਚੱਲੋ ਮੇਰੇ ਘਰ। ਮਾਤਾ ਗੁਜਰ ਕੌਰ ਜੀ ਬੜੀ ਨਰਮ ਦਿਲ ਸੀ ਕਿ ਸਾਡਾ ਹੀ ਪੁੱਤਰ ਹੈ, ਕਿਉਂਕਿ ਮਾਤਾ ਗੁਜਰ ਕੌਰ ਜੀ ਦੇ ਕੋਲ ਰਿਹਾ, ਉੱਥੇ ਹੀ ਪਲਿਆ। ਤਾਂ ਜਦੋਂ ਇਹ ਗਿਆ, ਘਰ ਲੈ ਕੇ ਗਿਆ, ਲਾਜ਼ਮੀ ਹੈ ਗੰਗੂ ਕਿ ਮਾਤਾ ਗੁਜਰ ਕੌਰ ਜੀ ਨੇ ਇਹਨਾਂ ਦੇ ਕੋਲ ਗਹਿਣੇ ਬੜੇ ਨੇ, ਕਿਉਂਕਿ ਲੋਕ ਜਦੋਂ ਸੰਗਤ ਜਾਂਦੀ ਸੀ, ਕਿਸੇ ਨੇ ਕੁਝ ਭੇਟਾ ਕੀਤਾ, ਕਿਸੇ ਨੇ ਕੁਝ, ਜਦੋਂ ਹੀਰਿਆਂ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਦਾਨ ਕਰਦੇ ਸੀ, ਆ ਗਹਿਣੇ ਤਾਂ ਕਿਹੜੀ ਚੀਜ਼ ਹੈ ਪਿਆਰਿਆਂ ਦੇ ਲਈ, ਜਿਨ੍ਹਾਂ ਦਾ ਕਾਰੋਬਾਰ ਤੇ ਜਿਨ੍ਹਾਂ ਨੂੰ ਸੁਗਾਤਾਂ ਇੱਥੋਂ ਮਿਲ ਜਾਣ ਸਦੀਵੀ, ਤਾਂ ਉਹ ਤਾਂ ਫਿਰ ਭੇਟਾ ਕਰਕੇ ਜਾਂਦੇ ਸੀ। ਤਾਂ ਹੁਣ ਇਹਨੂੰ ਪਤਾ ਸੀ ਕਿ ਮਾਤਾ ਗੁਜਰ ਕੌਰ ਜੀ ਦੇ ਕੋਲ ਪੱਕੀਆਂ ਐਦਾਂ ਦੇ ਕੋਈ ਗਹਿਣੇ ਹੋਣਗੇ, ਕੁਝ ਤਾਂ ਹੋਵੇਗਾ ਜਾਂ ਮੇਰੇ ਹੱਥ ਲੱਗੇਗਾ ਕੁਝ। ਮਾੜੀ ਨੀਤੀ ਗੰਗੂ ਦੀ, ਘਰ ਲੈ ਕੇ ਗਿਆ। ਘਰ ਮਾਂ ਨੂੰ ਬੜਾ ਚਾਅ ਚੜ੍ਹਿਆ ਗੰਗੂ ਦੇ। ਉਹ ਦਾਦੀ ਮਾਂ ਦੇ ਕਦੇ ਪੈਰ ਧੋਂਦੀ ਇਹਦੀ ਮਾਂ ਗੰਗੂ ਦੀ, ਕਦੇ ਉਹ ਕੱਪੜਾ ਲੈ ਕੇ ਆਉਂਦੀ ਹੈ, ਬੱਚਿਆਂ ਦੇ ਹੱਥ ਪੋਚਦੀ ਹੈ, ਪੈਰ ਪੋਚਦੀ ਹੈ ਕਿ ਇਤਨੀ ਅੱਤ ਦੀ ਠੰਡ ਪੈ ਰਹੀ ਹੈ।
ਤਾਂ ਮਾਤਾ, ਬੜਾ ਚਾਅ ਮਾਤਾ ਨੂੰ ਚੜ੍ਹਿਆ, ਕਦੇ ਉਹ ਪ੍ਰਸ਼ਾਦਾ ਪਾਣੀ ਤਿਆਰ ਕਰਦੀ ਹੈ, ਕਦੇ ਦੁੱਧ ਤਿਆਰ ਕਰਨ ਲੱਗੀ ਹੈ। ਤਾਂ ਜਦੋਂ ਦੁੱਧ ਤਿਆਰ ਕਰਦੀ ਹੈ ਕਿ ਇਹਨਾਂ ਲਈ ਮੈਂ ਪ੍ਰਸ਼ਾਦਾ ਬਣਾਵਾਂਗੀ, ਕਿ ਦੁੱਧ ਤਿਆਰ ਕਰਦੀ ਇਹਨਾਂ ਦੇ ਤੁਹਾਨੂੰ ਥੋੜ੍ਹਾ ਇਹਨਾਂ ਨੂੰ ਠੰਡ ਤੋਂ ਰਾਹਤ ਮਿਲੇਗੀ। ਮਾਂ ਤਿਆਰ ਕਰ ਰਹੀ ਹੈ ਦੁੱਧ। ਗੰਗੂ ਮਾਤਾ ਗੁਜਰ ਕੌਰ ਜੀ ਕੋਲ ਗੱਲਾਂ ਕਰਕੇ, ਬੜੀਆਂ ਮਿੱਠੀਆਂ ਗੱਲਾਂ ਕਰਕੇ ਜਦੋਂ ਆਪਣੀ ਮਾਂ ਦੇ ਕੋਲ ਆਇਆ, ਆਪਣੀ ਮਾਂ ਨੂੰ ਕਹਿੰਦਾ, ਮਾਂ, ਤਾਂ ਕਹਿੰਦੇ ਜੇ ਤੁਸੀਂ ਚਾਹੋ ਤਾਂ ਇਹ ਆਪਣੇ ਘਰ ਤੋਂ, ਕੁਟੀਆ ਤੋਂ ਮਹਿਲ ਬਣ ਸਕਦੇ ਨੇ। ਤੁਸੀਂ ਚਾਹੋ ਤਾਂ ਇਸ ਖੇੜੀ ਦੇ ਵਿੱਚ ਤੁਹਾਡਾ ਪੁੱਤਰ ਸਭ ਤੋਂ ਅਮੀਰ ਬੰਦਾ ਹੋ ਸਕਦਾ ਹੈ ਅਤੇ ਕਾਰੋਬਾਰ ਆਪਣਾ ਤਰੱਕੀਆਂ ਦੇ ਵਿੱਚ ਹੋ ਸਕਦਾ ਹੈ। ਮਾਂ, ਜੇ ਤੁਸੀਂ ਚਾਹੋ। ਮਾਂ ਕਹਿਣ ਲੱਗੀ, ਕਮਲਿਆ, ਉਹ ਕਿਹੜੀ ਮਾਂ ਹੈ ਜਿਹੜੀ ਨਹੀਂ ਚਾਹੁੰਦੀ ਕਿ ਮੇਰਾ ਪੁੱਤਰ ਤਰੱਕੀਆਂ ਦੇ ਵਿੱਚ ਹੋਵੇ? ਮੈਂ ਚਾਹੁੰਦੀ ਹਾਂ ਮੇਰਾ ਪੁੱਤਰ ਤਰੱਕੀਆਂ ਤੇ ਹੋਵੇ। ਮੈਂ ਚਾਹੁੰਦੀ ਹਾਂ ਕਿ ਮੇਰਾ ਪੁੱਤਰ ਦਾ ਫਰਸ਼ ਤੋਂ ਅਰਸ਼ ਤੇ ਕਾਰੋਬਾਰ ਚੱਲੇ। ਮੈਂ ਚਾਹੁੰਦੀ ਹਾਂ ਜਿਤਨਾ ਤੂੰ ਚਾਹੁੰਦਾ ਹੈ ਮਹਿਲ, ਮੈਂ ਕਹਿੰਦਾ ਉਹ ਤੋਂ ਵੀ ਵੱਡਾ ਮੇਰੇ ਪੁੱਤਰ ਦਾ ਮਹਿਲ ਹੋਵੇ। ਪਰ ਦੱਸ ਸਹੀ ਪੁੱਤਰਾ, ਕਾਰੋਬਾਰ ਕੀ ਹੈ, ਸਾਡਾ ਕੰਮਕਾਰ ਕੀ ਹੈ? ਹੁਣ ਤੱਕ ਤਾਂ ਨਾ ਤੇਰੇ ਬਾਪੂ ਤੋਂ ਪਿਆ ਅਤੇ ਨਾ ਤੇਥੋਂ ਪਿਆ ਹੈ, ਹੁਣ ਤੇਰੇ ਹੱਥ ਕੀ ਲੱਗਣਾ ਹੈ? ਗੰਗੂ ਕਹਿਣ ਲੱਗਾ, ਮਾਂ, ਜੇ ਮੇਰੀ ਗੱਲ ਮੰਨੋਗੇ ਤਾਂ ਫਿਰ ਆਪਣਾ ਸਭ ਕੁਝ ਹੋ ਸਕਦਾ। ਮਾਂ ਕਹਿੰਦੀ, ਮਾਵਾਂ ਵੀ ਕਦੇ ਆਪਣੇ ਬੱਚਿਆਂ ਤੋਂ ਦੂਰ ਹੋਈਆਂ ਨੇ? ਜੀ ਸਦਕੇ ਮੇਰੇ ਲਾਲ ਦੇ, ਤੂੰ ਦੱਸ ਸਹੀ ਗੰਗੂਆ। ਮਾਂ, ਜੇ ਤੇਰਾ ਕਾਰੋਬਾਰ ਚੱਲੇ, ਮਾਂ ਤੈਨੂੰ ਪ੍ਰਾਣ ਵੀ ਤਿਆਗ ਦੇਗੀ ਤੇਰੇ ਲਈ। ਮੰਗ ਸਹੀ, ਤੂੰ ਆਪਣੀ ਮਾਂ ਤੋਂ ਮੰਗਦਾ ਕੀ ਹੈ? ਗੰਗੂ ਮਾਂ ਦੇ ਕੋਲ ਲੱਗਿਆ ਥੋੜ੍ਹਾ, ਮਾਂ ਨੂੰ ਕਹਿੰਦਾ, ਮਾਂ, ਮੈਂ ਪੁੜੀ ਲੈ ਕੇ ਆਇਆ, ਤੁਸੀਂ ਦੁੱਧ ਬਣਾ ਰਹੇ ਹੋ, ਇਹ ਪੁੜੀ ਬਸ ਉਹਨਾਂ ਦੇ ਦੁੱਧ ਦੇ ਵਿੱਚ ਪਾ ਦਿਓ ਅਤੇ ਮਾਂ ਨੂੰ ਦੇ ਦਿਓ, ਦਾਦੀ ਮਾਂ ਨੂੰ, ਉਹਨਾਂ ਬੱਚਿਆਂ ਨੂੰ ਦੇ ਦਿਓ। ਉਹ ਮਾਂ ਕਹਿਣ ਲੱਗੀ ਆ, ਗੰਗੂਆ, ਲਾਹਨਤ ਆ ਤੇਰੇ ਤੇ, ਲਾਹਨਤ ਹੈ ਤੇਰੇ ਤੇ। ਕਹਿੰਦੇ ਉਹ ਘਰ ਦੇ ਵਿੱਚ ਆਏ ਨੇ ਸਾਡੇ, ਮੁਸੀਬਤ ਉਹਨਾਂ ਤੇ ਪਈ ਹੈ, ਵਕਤ ਉਹਨਾਂ ਤੇ ਪਿਆ, ਤਾਂ ਉਹਨਾਂ ਦੇ ਮਜਬੂਰੀ ਦਾ ਫਾਇਦਾ ਉਠਾ ਰਹੇ ਆ। ਲੋਕ ਤਰਸਦੇ ਨੇ, ਕਦੋਂ ਮਾਤਾ ਗੁਜਰ ਕੌਰ ਜੀ ਦੇ ਦਰਸ਼ਨ ਹੋਣਗੇ, ਕਦੋਂ ਮਾਤਾ ਗੁਜਰ ਕੌਰ ਜੀ ਦੇ ਮੁਬਾਰਕ ਚਰਨ ਸਾਡੇ ਘਰ ਦੇ ਵਿੱਚ ਪੈਣਗੇ। ਤੇਰੇ ਵਰਗਾ ਤਾਂ ਅਮੀਰ ਬੰਦਾ ਹੈ ਹੀ ਕੋਈ ਨਹੀਂ ਹੈ। ਮਹਿਲ ਮਾੜੀ ਦਾ ਹਜੇ ਕੋਈ ਫਰਕ ਰਹਿ ਗਿਆ? ਰਹਿੰਦੀ ਦੁਨੀਆ ਤੱਕ ਤੇਰਾ ਨਾਂ ਰਹਿਣਾ। ਮਾਤਾ ਗੁਜਰ ਕੌਰ ਜੀ ਦੇ ਮੁਬਾਰਕ ਚਰਨ ਪੈ ਗਏ, ਸਾਹਿਬਜ਼ਾਦਿਆਂ ਦੇ ਮੁਬਾਰਕ ਚਰਨ ਪੈ ਗਏ ਸਾਡੇ ਘਰ ਦੇ ਵਿੱਚ। ਗੰਗੂਆ, ਹੋਰ ਕਿਹੜੀ ਕਮਾਈ ਚਾਹੁੰਦਾ ਤੂੰ? ਮਾਂ ਨੇ ਪੁੱਛਿਆ, ਪੁੱਤਰਾ, ਇਹ ਜ਼ਹਿਰ ਪਾ ਕੇ ਤੈਨੂੰ ਮਿਲੇਗਾ ਕੀ?
ਜੇ ਤੂੰ ਜ਼ਹਿਰ ਵੀ ਪਾਉਣ ਲੱਗਿਆ, ਅਸਲ ਮਾ ਤਾਂ ਤੂੰ ਜ਼ਹਿਰ ਪਾਉਣ ਲੱਗਿਆ, ਤੇਰੇ ਵਰਗਾ ਲਾਹਨਤੀ ਪੁੱਤ ਮਾਂ ਨਹੀਂ ਚਾਹੇਗੀ ਕਿ ਇਦਾਂ ਦਾ ਲਾਹਨਤੀ ਗੰਗੂ ਹੋਵੇ, ਘਰ ਦੇ ਵਿੱਚ ਕੋਈ ਆਇਆ ਉਸੇ ਨੂੰ ਤੂੰ ਜ਼ਹਿਰ ਪਿਲਾ। ਜਿਨ੍ਹਾਂ ਦਾ ਅਸੀਂ ਨੇ ਖਾਧਾ, ਜਿਨ੍ਹਾਂ ਦਾ ਹੁਣ ਤੱਕ ਅਸੀਂ ਹੰਢਾਇਆ ਹੈ, ਉਹਨਾਂ ਨੇ ਸਭ ਕੁਝ ਸਾਨੂੰ ਸਿਖਾਇਆ, ਮਾਤਾ ਗੁਜਰ ਕੌਰ ਜੀ ਨੇ, ਉਹਨਾਂ ਨੂੰ ਇਹ ਤੂੰ ਜ਼ਹਿਰ ਪਾ ਰਿਹਾ। ਸੁਰਤ ਸੰਭਾਲ ਆਪਣੀ ਗੰਗੂਆ। ਮਾਂ ਨੂੰ ਕਹਿੰਦਾ, ਮਾਂ, ਮਾਤਾ ਦੇ ਕੋਲ ਮੋਹਰਾਂ ਨੇ, ਉਹ ਮੋਹਰਾਂ ਆਪਣੇ ਹੱਥ ਲੱਗਣਗੀਆਂ, ਆਪਾਂ ਅਮੀਰ ਅਮੀਰ ਆ। ਮਾਂ ਨੇ ਗੰਗੂ ਨੂੰ ਵਰਜਿਆ, ਰੋਕਿਆ। ਮਾਂ ਨੇ ਬਹੁਤ ਉਹਨੂੰ, ਬਸ ਇੱਕ ਮਾਰਿਆ ਨਹੀਂ ਆ ਗੰਗੂ ਦੇ, ਮਾਂ ਨੇ ਕੋਈ ਕਸਰ ਨਹੀਂ ਛੱਡੀ ਗੰਗੂ ਦੇ ਨਾਲ। ਗੰਗੂ ਥੋੜਾ ਮਤਲਬ ਦੁੱਧ ਦੇ ਵਿੱਚ ਜ਼ਹਿਰ ਤਾਂ ਨਹੀਂ ਪਾਇਆ, ਮਾਂ ਨੇ ਪੂਰਾ ਧਿਆਨ ਰੱਖਿਆ। ਉਹ ਦੁੱਧ ਮਾਂ ਫਿਰ ਆਪ ਫੜਾ ਕੇ ਆਈ ਸੀ ਮਾਤਾ ਗੁਜਰ ਕੌਰ ਜੀ ਨੂੰ, ਅਤੇ ਕੋਲ ਬੈਠੀ ਰਹੀ ਜਦੋਂ ਤੱਕ ਮਾਤਾ ਗੁਜਰ ਕੌਰ ਜੀ ਨੇ ਦੁੱਧ ਨਹੀਂ ਪੀਤਾ, ਬੱਚਿਆਂ ਨੇ ਦੁੱਧ ਨਹੀਂ ਪੀਤਾ। ਮਾਂ ਨੇ ਪੂਰਾ ਧਿਆਨ ਕੀਤਾ। ਇਹ 8 ਪੋਹ ਦੀ ਰਾਤ ਹੈ, ਮਾਂ ਨੇ ਪੂਰਾ ਧਿਆਨ ਕੀਤਾ ਕਿ ਇਸ ਪਾਪੀ ਗੰਗੂ ਦਾ ਪਤਾ ਨਹੀਂ ਕਦੋਂ ਕਿਵੇਂ ਦਾਅ ਲੱਗ ਜੇ, ਕਿੱਦਾਂ ਕਰੇਗਾ। ਮਾਂ ਨੇ ਪੂਰਾ ਧਿਆਨ ਕੀਤਾ। ਹੁਣ ਅੱਤ ਦੀ ਠੰਡ ਪੈਂਦੀ ਸੀ ਅਤੇ ਮਾਂ ਨੂੰ ਥੋੜਾ ਟੂਲਾ ਆ ਗਿਆ, ਮਾਂ ਨੂੰ ਨੀਂਦ ਆ ਗਈ, ਨਿੰਦਰ ਆ ਗਈ। ਬਜ਼ੁਰਗ ਸੀ ਗੰਗੂ ਦੀ ਮਾਂ। ਤਾਂ ਇਧਰ ਗੰਗੂ ਕਦੇ ਬੂਹੇ ਦੇ ਅੱਗੋਂ ਦੀ ਇੱਧਰ ਜਾਂਦਾ ਹੈ, ਕਦੇ ਇੱਧਰ ਜਾਂਦਾ, ਉਹਦਾ ਪੂਰਾ ਧਿਆਨ ਹੈ। ਹੁਣ ਆਪਣੀ ਮਾਂ ਨੇ ਤਾਂ ਦਾਅ ਨਹੀਂ ਲਾਇਆ ਕਿ ਜ਼ਹਿਰ ਨਹੀਂ ਪਾਇਆ, ਤਾਂ ਹੁਣ ਮੈਂ ਦਾਅ ਲਾਵਾਂਗਾ, ਮਾਂ ਸੌਵੇਗੀ, ਮਾਤਾ ਗੁਜਰ ਕੌਰ ਜੀ, ਬੱਚੇ ਸੌਣਗੇ ਤਾਂ ਮੈਂ ਆਪਣਾ ਦਾਅ ਲਾਵਾਂਗਾ, ਇਹ ਪੋਟਲੀ ਜਿਹੜੀ ਹੈ ਮੋਹਰਾਂ ਦੀ ਚੁੱਕ ਕੇ ਲੈ ਜਾਵਾਂਗਾ। ਗੰਗੂ ਸਾਰੀ ਰਾਤ ਫਿਰਦਾ ਰਿਹਾ। ਮਾਂ ਨੇ ਕਈ ਵਾਰ ਸੱਦਿਆ ਮਾਤਾ ਗੁਜਰ ਕੌਰ ਜੀ ਨੇ, ਪੁੱਤ ਅੰਦਰ ਆ ਜਾ, ਬੜੀ ਠੰਡ ਪੈ ਰਹੀ ਹੈ, ਅਤੇ ਆਪਾਂ ਮਾਂ ਪੁੱਤ ਬਹਿ ਕੇ ਗੱਲਾਂ ਕਰਦੇ ਹਾਂ। ਬੜਾ ਬੁਲਾਇਆ, ਗੰਗੂ ਨੂੰ ਨਹੀਂ ਆਇਆ, ਕਿਉਂਕਿ ਉਹਨੂੰ ਸੀ ਜੇ ਮੈਂ ਨੇੜੇ ਗਿਆ ਦਾਦੀ ਮਾਂ ਨੇ ਫੇਰ ਨਹੀਂ ਸੌਣਾ, ਮੈਨੂੰ ਤਾਂ ਉਡੀਕ ਹੈ ਜੇ ਉਹ ਸੌਣਗੇ ਤਾਂ ਮੋਹਰਾਂ ਫੇਰ ਚੁੱਕਾਂਗਾ ਮੈਂ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਜਿਹੜਾ ਪਾਪ ਬੁਰਾ ਹੈ, ਪਾਪੇ ਲੱਦੇ ਪਾਪੇ ਪਾਸਾਰਾ। ਹੁਣ ਜਦੋਂ ਪਾਪ ਆ ਜਾਂਦਾ ਨਾ, ਤਾਂ ਉਹ ਫਿਰ ਇੱਕ ਪਾਪ ਨੂੰ ਛੁਪਾਉਣ ਦੇ ਲਈ ਫਿਰ ਉਹ ਕਈ ਪਾਪ ਹੋਰ ਕਰਦਾ। ਇੱਕ ਗੁਨਾਹ ਨੂੰ ਛੁਪਾਉਣ ਦੇ ਲਈ ਉਹ ਫਿਰ ਇਨਸਾਨ ਹੋਰ ਕਈ ਗੁਨਾਹ ਕਰਦਾ ਹੈ। ਹੁਣ ਗੰਗੂ ਦਾ ਵੀ ਇਦਾਂ ਹੀ ਹੋਇਆ। ਗੰਗੂ ਸਾਰੀ ਰਾਤ ਫਿਰਦਾ ਰਿਹਾ, ਮਾਂ ਨੂੰ ਜਿਹਦਾ ਪਰਿਵਾਰ ਵਿਛੜਦੇ ਮਤਲਬ ਉਦੋਂ ਨੀਂਦ ਕਿਵੇਂ ਆਵੇ, ਨੀਂਦ ਤਾਂ ਨਹੀਂ ਆ ਰਹੀ ਸੀ ਕਿਤੇ ਮਾਂ ਦੀ ਵੀ, ਕਿਤੇ ਟੂਲਾ ਆਇਆ ਮਾਂ ਨੂੰ, ਬਸ ਮਿੰਟਾਂ ਦੇ ਲਈ ਆਇਆ, ਮਿੰਟਾਂ ਦੇ ਲਈ ਹਵਾ ਦਾ ਪਰੋਲੇ ਦੇ ਵਾਂਗ ਲੈ ਗਿਆ ਚੁੱਕ ਕੇ। ਮਾਂ ਨੂੰ ਜ਼ਰੂਰ ਪਤਾ ਲੱਗ ਗਿਆ ਜਦੋਂ ਵਾਪਸ ਜਾ ਰਿਹਾ ਸੀ ਕਾਹਲੇ ਪੈਰਾਂ ਦੇ ਨਾਲ, ਮਾਂ ਨੂੰ, ਦਾਦੀ ਮਾਂ ਨੂੰ ਪਤਾ ਲੱਗ ਗਿਆ। ਰਾਤ ਨੂੰ ਨਹੀਂ ਬੋਲੇ, ਸਵੇਰ ਨੂੰ ਪੁੱਛਿਆ ਗੰਗੂ ਨੂੰ, ਆ 9 ਪੋਹ ਹੋਈ ਸੀ, ਪੁੱਛਿਆ ਗੰਗੂ ਨੂੰ, ਗੰਗੂ ਮੋਹਰਾਂ ਦੀ ਥੈਲੀ ਸਾਂਭ ਲਈ ਹੈ? ਮਾਂ ਨੇ ਤਾਂ ਸੁਭਾਵਿਕ ਹੀ ਪੁੱਛਿਆ, ਦਾਦੀ ਮਾਂ ਨੇ, ਮਾਤਾ ਗੁਜਰ ਕੌਰ ਜੀ ਨੇ। ਗੰਗੂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਕਹਿੰਦੀ ਕਿਹੜੀਆਂ ਮੋਹਰਾਂ?
ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਪਨਾਹ ਦੇ ਰਿਹਾ ਅਤੇ ਨੇੜੇ ਤੇੜੇ ਤੁਹਾਨੂੰ ਕੋਈ ਵੇਖ ਕੇ ਰਾਜੀ ਨਹੀਂ ਹੈ। ਜੇ ਪਤਾ ਲੱਗ ਜੇ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਜੇ ਮਾਤਾ ਨੇ, ਉਹਨਾਂ ਦੇ ਸਾਹਿਬਜ਼ਾਦੇ ਨੇ, ਲੋਕ ਅੱਖਾਂ ਬੰਦ ਕਰ ਲੈਂਦੇ ਨੇ, ਉਹਨਾਂ ਜ਼ਾਲਮਾਂ ਸਾਹਮਣੇ ਹੱਥ ਖੜੇ ਕਰ ਦਿੰਦੇ ਨੇ। ਅਸੀਂ ਨਹੀਂ ਵੇਖੇ ਨੇ ਜਿਹੜਾ ਤੁਹਾਡੇ ਤੇ ਸਮਾਂ ਚੱਲਦਾ ਹੈ। ਮੇਰਾ ਜਿਗਰਾ ਵੇਖੋ, ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਹੈ। ਕੀ ਸਲੂਕ ਕਰਨਗੇ ਮੇਰੇ ਨਾਲ ਉਹ ਜਿਹੜੇ ਤੁਹਾਡੇ ਵਾਂਗਰ ਫਿਰਦੇ ਨੇ ਸ਼ਿਕਾਰੀਆਂ ਦੇ ਵਾਂਗ, ਅਤੇ ਉਹਨਾਂ ਨੇ ਇਹ ਕਿਹਾ ਹੋਇਆ ਹੈ ਕਿ ਜਿਹੜਾ ਉਹਨਾਂ ਨੂੰ ਪਨਾਹ ਦੇਵੇਗਾ, ਘਰ ਦੇ ਵਿੱਚ ਰੱਖੇਗਾ, ਕੋਈ ਪ੍ਰਸ਼ਾਦਾ ਪਾਣੀ ਛਕਾਵੇਗਾ, ਉਹਨਾਂ ਦਾ ਪਰਿਵਾਰ ਨੂੰ ਤਸੀਹੇ ਦੇ ਦੇ ਕੇ ਜ਼ਬਾ ਕੀਤਾ ਜਾਵੇਗਾ, ਮਾਰਿਆ ਜਾਵੇਗਾ। ਪਰ ਫਿਰ ਵੀ ਮੈਂ ਤੁਹਾਨੂੰ ਆਪਣੇ ਘਰ ਰੱਖਿਆ। ਮਾਂ ਨੇ ਤਾਂ ਸਹਿਜ ਸੁਭਾਵਿਕ ਗੱਲ ਕੀਤੀ ਸੀ, ਗੰਗੂ ਨੇ ਉਸ ਹਿਸਾਬ ਦੇ ਨਾਲ, ਕਿਉਂਕਿ ਇੱਕ ਪਾਪ ਹੈ, ਇੱਕ ਪਾਪ ਨੂੰ ਛੁਪਾਉਣ ਦੇ ਲਈ, ਹੁਣ ਇੱਕ ਗੁਨਾਹ ਨੂੰ ਛੁਪਾਉਣ ਦੇ ਲਈ ਹੋਰ ਗੁਨਾਹ ਪਾਪ ਕਰਦਾ ਪਿਆ। ਦਾਦੀ ਮਾਂ ਕਹਿੰਦੀ, ਕੋਈ ਗੱਲ ਨਹੀਂ ਪੁੱਤਰ ਜੀ, ਤੇਰੇ ਕੋਲ ਹੋਈਆਂ ਮੋਹਰਾਂ ਮੇਰੇ ਕੋਲ ਹੋਈਆਂ, ਇਹ ਕੋਈ ਗੱਲ ਹੈ, ਤੂੰ ਵੀ ਮੇਰੇ ਪੁੱਤਰ ਵਾਂਗ ਹੈ, ਸਾਡੇ ਘਰ ਦੇ ਵਿੱਚ ਆਪਾਂ ਇਕੱਠੇ ਹੀ ਰਹੇ ਹਾਂ, ਤਾਂ ਤੇਰੇ ਦੇ ਵਿੱਚ ਕੋਈ ਫਰਕ ਨਹੀਂ ਗੰਗੂ। ਹੁਣ ਜਦੋਂ ਇਤਨੇ ਨੂੰ ਗੱਲ ਕਰਦੀ ਸੀ, ਮਾਤਾ ਦੀ ਮਾਂ ਕਰ ਰਹੇ ਸੀ ਮਾਤਾ ਗੁਜਰ ਕੌਰ, ਇਹਦੀ ਮਾਂ ਆ ਗਈ ਗੰਗੂ ਦੀ। ਗੰਗੂ ਦੀ ਮਾਂ ਨੂੰ ਪਤਾ ਸੀ ਇਹਨੇ ਕੋਈ ਨਾ ਕੋਈ ਕਾਰਾ ਇਦਾਂ ਦਾ ਕਰਨਾ ਪਾਪੀ ਨੇ, ਕਿਉਂਕਿ ਜਦੋਂ ਜਿਹੜਾ ਬੰਦਾ ਜਿਹਦੇ ਘਰ ਦੇ ਵਿੱਚ ਰਹਿ ਕੇ ਉੱਥੇ ਖਾਇਆ, ਦੁਨੀਆ ਜਿਹਨੂੰ ਤਰਸਦੀ ਆ ਮੁਬਾਰਕ ਚਰਨਾਂ ਨੂੰ, ਅੱਜ ਘਰ ਦੇ ਵਿੱਚ ਪਏ ਨੇ ਦਾਦੀ ਮਾਂ ਦੇ ਸਾਹਿਬਜ਼ਾਦਿਆਂ ਦੇ, ਤਾਂ ਉਹਨਾਂ ਦੇ ਲਈ ਪਾਪੀ ਮਾਰਨ ਨੂੰ ਤਿਆਰ ਹੋਇਆ। ਮਾਂ ਨੂੰ ਪਤਾ ਸੀ। ਮਾਂ ਨੇੜੇ ਆਏ, ਦਾਦੀ ਮਾਂ ਦੇ ਦੋਵੇਂ ਹੱਥ ਜੋੜੇ ਮਾਤਾ ਗੁਜਰ ਕੌਰ ਜੀ ਦੇ, ਕਹਿੰਦੇ ਕੀ ਹੋਇਆ? ਉਹ ਕਹਿੰਦੇ ਕੁਛ ਨਹੀਂ ਹੋਇਆ, ਸਾਡੇ ਮਾਂ ਪੁੱਤ ਦੀ ਗੱਲ ਹੈ। ਦਾਦੀ ਮਾਂ ਕਹਿਣ ਲੱਗੇ, ਕੋਈ ਗੱਲ ਨਹੀਂ, ਸਾਡੀ ਆਪਣੀ ਗੱਲ ਹੈ, ਮੇਰਾ ਪੁੱਤ ਹੈ ਗੰਗੂ, ਕੋਈ ਗੱਲ ਨਹੀਂ। ਪਰ ਗੰਗੂ ਬਾਹਰ ਆਇਆ, ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਮੈਂ ਘਰ ਦੇ ਵਿੱਚ ਰੱਖੇ ਇਹਨਾਂ ਨੂੰ, ਮੇਰੇ ਤੇ ਇਲਜ਼ਾਮ ਲਾਉਂਦੇ ਨੇ। ਐਦਾਂ ਗੱਲਾਂ ਕਰਦਾ ਹੋਇਆ ਆਪਣੀ ਮਾਂ ਨੂੰ, ਦਾਦੀ ਮਾਂ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਕੁੰਡਾ ਲਾ ਕੇ ਇਹ ਮੋਰਿੰਡੇ ਚਲਿਆ ਗਿਆ ਕੋਤਵਾਲ। ਉੱਥੇ ਜਾ ਕੇ ਦੱਸਿਆ, ਕਹਿੰਦੇ ਜਿਨ੍ਹਾਂ ਨੂੰ ਤੁਸੀਂ ਲੱਭਦੇ ਹੋ ਉਹਨਾਂ ਨੂੰ ਮੈਂ ਆਪਣੇ ਘਰ ਦੇ ਵਿੱਚ ਬੰਦ ਕਰਕੇ ਆਇਆ। ਦੱਸੋ ਤੁਹਾਨੂੰ ਮੇਰਾ ਇਨਾਮ ਕੀ ਹੋਵੇਗਾ? ਇਨਾਮ ਨਾਲੇ ਤਾਂ ਮੋਹਰਾਂ ਉਹ ਰੱਖੀਆਂ ਨੇ ਉਹਨੇ ਦਾਦੀ ਮਾਂ ਦੀਆਂ ਜਿਹੜੀਆਂ ਚੁਰਾ ਲਈਆਂ ਸੀ ਇਹਨੇ, ਚੋਰੀ ਕੀਤੀਆਂ ਪਾਪੀ ਗੰਗੂ ਨੇ, ਤਾਂ ਜੇ ਉੱਥੋਂ ਵੀ ਉਹਨੇ ਚੰਗੀ ਰਕਮ ਮਿਲੀ ਹੈ ਇਹਨੂੰ। ਹੁਣ ਤਿੰਨ ਜ਼ਿੰਦਗੀਆਂ ਦਾ ਸੌਦਾ ਕੀਤਾ ਅਤੇ ਕਿਹਨਾਂ ਦਾ? ਜਿਨ੍ਹਾਂ ਨੂੰ ਜਗਤ ਮਾਤ ਕਿਹਾ ਜਾਂਦਾ ਹੈ, ਮਾਤਾ ਗੁਜਰ ਕੌਰ, ਉਹਨਾਂ ਦੀ ਜ਼ਿੰਦਗੀ ਦਾ ਸੌਦਾ ਕੀਤਾ, ਛੋਟੇ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਦਾ ਸੌਦਾ ਕੀਤਾ ਇਹਨੇ ਗੰਗੂ ਨੇ। ਬੜੀ ਇਹਨੂੰ ਮਾਇਆ ਮਿਲੀ ਹੈ।
ਤਾਂ ਹੁਣ ਜਦੋਂ ਦੱਸ ਕੇ ਆ ਗਿਆ ਗੰਗੂ, ਤਾਂ ਇਹ ਤੋਂ ਬਾਅਦ ਮੰਨ ਲਓ ਜੋ ਆਪਾਂ ਕਹਿ ਲਈਏ ਵੀ ਤਸੀਹੇ ਨੇ, ਜਦੋਂ 6 ਪੋਹ ਨੂੰ ਚੱਲੇ ਨੇ ਸਰਸਾ ਨਦੀ ਤੇ, ਅੱਤ ਦੇ ਤਸੀਹੇ ਜਿਹੜੇ ਨੇ ਬੱਚਿਆਂ ਦੇ ਲਈ, ਸਾਹਿਬਜ਼ਾਦਿਆਂ ਦੇ ਲਈ ਹੁਣ ਸ਼ੁਰੂ ਹੁੰਦੇ ਨੇ। ਕੋਤਵਾਲ ਜਦੋਂ ਲੈ ਕੇ ਗਏ ਨੇ, 9 ਪੋਹ ਹੈ ਜਿਹਦਾ ਜਿਹੜਾ ਆਪਾਂ ਨੇ ਸੁੱਖਾਂ ਦੇ ਵਿੱਚ ਬਤੀਤ ਕੀਤੇ ਦਿਨ, ਅੱਜ ਦਾ ਬੱਚਿਆਂ ਦਾ ਬਹੁਤ ਦਿਨ ਮੰਨ ਲਓ ਲੰਘਿਆ ਜਿਹੜਾ ਬੜਾ ਮੁਸ਼ਕਲ ਦੇ ਵਿੱਚ ਲੰਘਿਆ। ਹੁਣ ਛੋਟੇ ਛੋਟੇ ਬੱਚੇ ਨੇ, ਕੋਈ ਕਹਿੰਦਾ ਕਿ ਗੱਡਿਆਂ ਤੇ ਲੈ ਕੇ ਜਾ ਰਹੇ ਨੇ, ਇਤਿਹਾਸਕਾਰ ਕਹਿੰਦੇ ਨੇ ਉਹਨਾਂ ਬੱਚਿਆਂ ਨੂੰ ਬੋਰੀ ਦੇ ਵਿੱਚ ਪਾ ਕੇ ਬੰਦ ਕਰਕੇ ਅਤੇ ਉੱਥੋਂ ਲੈ ਕੇ ਗਏ ਨੇ। ਕਿੱਥੇ ਮੋਰਿੰਡਾ ਅਤੇ ਕਿੱਥੇ ਜਿਹੜਾ ਉਹ ਮੋਰਿੰਡੇ ਤੋਂ ਇਹਦਾ ਖੇੜੀ ਪਿੰਡ ਪੈਂਦਾ ਪਾਪੀ ਗੰਗੂ ਦਾ। ਮਾਤਾ ਗੁਜਰ ਕੌਰ ਜੀ ਦੇ ਜਿਸ ਤਰ੍ਹਾਂ ਮਸ਼ਕ ਬੰਨ੍ਹੀ ਦੀ ਹੈ ਮੂੰਹ ਤੇ, ਉਹਦੇ ਮਿਰਚਾਂ ਲਾ ਕੇ ਮਾਤਾ ਗੁਜਰ ਕੌਰ ਜੀ ਦੇ ਮੂੰਹ ਤੇ ਉਹ ਲਾਇਆ ਹੋਇਆ ਸੀ। ਇੱਥੋਂ ਖੇੜੀ ਤੋਂ ਲੈ ਕੇ ਸਾਰੇ ਰਾਹ ਦਾਦੀ ਮਾਂ ਵੀ ਤੜਫਦੇ ਗਏ ਨੇ, ਮਾਤਾ ਗੁਜਰ ਕੌਰ, ਅਤੇ ਬੱਚੇ ਵੀ ਤੜਫਦੇ ਗਏ ਨੇ ਜਿਨ੍ਹਾਂ ਨੂੰ ਬੋਰੀ ਦੇ ਵਿੱਚ ਬੰਨ੍ਹਿਆ ਸੀ। ਇੱਥੇ ਬੱਸ ਨਹੀਂ ਹੈ ਇਹਨਾਂ ਪਾਪੀਆਂ ਦੀ, ਉੱਥੇ ਲੈ ਕੇ ਗਏ ਨੇ। ਉਹਨਾਂ ਨੇ ਜਿਸ ਤਰ੍ਹਾਂ ਮੋਮ ਹੱਥਾਂ ਤੇ ਪਾਉਣੀ, ਗਰਮ ਹੱਥਾਂ ਤੇ ਮੋਮ ਪਾਈ ਹੈ, ਕਿਸੇ ਨੇ ਕੁਝ ਮਾਰਿਆ, ਕਿਸੇ ਨੇ ਕੁਝ, ਅੱਤ ਦੇ ਤਸੀਹੇ ਦਿੱਤੇ ਗਏ ਇੱਥੇ ਮੋਰਿੰਡੇ ਇਹਨਾਂ ਕੋਤਵਾਲ ਵੱਲੋਂ ਬਹੁਤ ਕੁਝ ਕੀਤਾ ਗਿਆ ਮਤਲਬ ਛੋਟੇ ਸਾਹਿਬਜ਼ਾਦਿਆਂ ਦੇ ਨਾਲ। ਹੁਣ ਉਹਨਾਂ ਦਾ ਜਿਹੜਾ ਦੁੱਖ ਹੈ ਸਤਿਕਾਰਯੋਗ ਦਾਦੀ ਮਾਂ ਮੰਨ ਲਓ ਵੇਖ ਰਹੇ ਨੇ ਸਭ ਕੁਝ, ਪਰ ਸਹਿਣ ਕੀਤਾ ਉਹਨਾਂ ਨੇ। ਮੇਰੇ ਲਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਮੇਰੇ ਪੋਤਰੇ ਨੇ, ਉਹਨਾਂ ਦੇ ਪੁੱਤਰ ਮੇਰੇ ਪੋਤਰੇ। ਬੜਾ ਦਾਦੀ ਮਾਂ ਦਾ ਅੰਦਰੋਂ ਰੋਣਾ ਹੋ ਰਿਹਾ, ਪਰ ਦਾਦੀ ਮਾਂ ਰੋ ਵੀ ਨਹੀਂ ਸਕਦੇ, ਕਿਉਂਕਿ ਬੱਚਿਆਂ ਨੂੰ ਦਿਲਾਸੇ ਦਿੰਦੇ ਨੇ, ਪੁੱਤਰ ਜੀ ਤੁਹਾਡੇ ਤੇ ਪੂਰੇ ਭਾਰਤ ਵਰਸ਼ ਦਾ ਤੁਹਾਡੀ ਜ਼ਿੰਮੇਵਾਰੀ ਹੈ, ਕੱਲੀ ਤੁਹਾਡੀ ਆਪਣੀ ਨਹੀਂ ਹੈ। ਤੁਸੀਂ ਕਹੋਗੇ ਤੁਹਾਡੀ ਆਪਣੀ ਹੈ, ਜਿਹੜਾ ਬੀੜਾ ਤੁਹਾਡੇ ਪਿਤਾ ਨੇ ਚੁੱਕਿਆ ਹੋਇਆ ਨਾ, ਇਹ ਇਕੱਲਾ ਸਾਡਾ ਨਹੀਂ ਹੈ ਕਿ ਅਸੀਂ ਕਹਿ ਦਈਏ ਸਾਡੇ ਲਈ ਹੈ, ਪੂਰੇ ਭਾਰਤ ਵਰਸ਼ ਦਾ ਹੈ। ਹੁਣ ਤੁਹਾਡੇ ਬੇਸ਼ੱਕ ਕੰਧੇ ਛੋਟੇ ਨੇ, ਪਰ ਜ਼ਿੰਮੇਵਾਰੀ ਤੁਹਾਡੀ ਬਹੁਤੀ ਵੱਡੀ ਹੈ। ਅੱਜ ਜੇ ਤੁਹਾਨੂੰ ਬੋਰੀਆਂ ਦੇ ਬੰਦ ਕੀਤਾ ਗਿਆ ਤਾਂ ਕੱਲ੍ਹ ਨੂੰ ਹੋ ਸਕਦਾ ਤੁਹਾਡੇ ਟੋਟੇ ਟੋਟੇ ਵੀ ਕਰ ਦੇਣ ਇਹ ਜ਼ਾਲਮ। ਮੇਰੇ ਪੁੱਤਰੋ, ਰਤਾ ਭਰ ਵੀ ਤੁਸੀਂ ਘਬਰਾਉਣਾ ਨਹੀਂ ਹੈ, ਕਿਉਂਕਿ ਸਾਡਾ ਇਤਿਹਾਸ, ਸਾਡੇ ਬਜ਼ੁਰਗ ਉਹ ਨੇ ਜਿਹੜੇ ਤੱਤੀ ਤਵੀ ਤੇ ਬਹਿ ਕੇ ਵੀ ਉਹਦਾ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਾਡੇ ਬਜ਼ੁਰਗਾਂ ਨੇ ਫਿਰ ਵੀ ਕਿਹਾ ਹੈ ਕਿ ਉਹ ਰੱਬ ਦਾ ਭਾਣਾ ਮਿੱਠਾ ਕਰਕੇ ਮੰਨਿਆ ਹੈ। ਅੱਜ ਜੇ ਸਾਡੇ ਤੇ ਸਮਾਂ ਤਾਂ ਆਪਣੇ ਬਜ਼ੁਰਗਾਂ ਨੂੰ ਯਾਦ ਕਰਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਯਾਦ ਕਰਿਓ।
ਅਤੇ ਜਿਹੜਾ ਤੁਹਾਡਾ ਧਰਮ ਹੈ ਤਾਂ ਉਹਨਾਂ ਨੂੰ ਯਾਦ ਕਰਿਓ। ਗੁਰੂ ਤੇਗ ਬਹਾਦਰ ਮਹਾਰਾਜ ਜੀ, ਤੁਹਾਡੇ ਦਾਦਾ ਜੀ, ਜਦੋਂ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਆਪਣਾ ਸੀਸ ਦਿੰਦੇ ਨੇ, ਇੱਕ ਨੂੰ ਆਰੇ ਦੇ ਨਾਲ ਚੀਰਿਆ ਗਿਆ, ਸਾਡੇ ਲਾਡਲੇ ਸਿੱਖ ਨੂੰ, ਇੱਕ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਅਤੇ ਇੱਕ ਨੂੰ ਰੂੰ ਦੇ ਵਿੱਚ ਪਾ ਕੇ ਸਾੜਿਆ ਗਿਆ। ਇਹ ਤੋਂ ਵੱਡਾ ਦੁੱਖ ਤਾਂ ਕੋਈ ਹੋ ਨਹੀਂ ਸਕਦਾ ਪੁੱਤਰੋ। ਮਿਰਚਾਂ ਲਾ ਕੇ ਮੇਰੇ ਮੂੰਹ ਤੇ ਉਹਨਾਂ ਨੇ ਕਰਿਆ, ਉਹ ਆਰੇ ਤੋਂ ਜ਼ਿਆਦਾ ਤਾਂ ਨਹੀਂ ਹੈ। ਜੇ ਤੁਹਾਨੂੰ ਬੰਨ੍ਹਿਆ ਗਿਆ ਪੁੱਤਰ ਜੀ, ਤਾਂ ਉਸ ਰੂੰ ਦੇ ਵਿੱਚ ਲਪੇਟ ਕੇ ਜਿਸ ਪਿਆਰੇ ਨੂੰ ਸਾੜਿਆ ਗਿਆ, ਭਾਈ ਦਿਆਲਾ ਜੀ ਨੂੰ, ਭਾਈ ਸਤੀ ਦਾਸ ਨੂੰ, ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਜਿਹੜੇ ਕਿਹੜੇ ਦੁੱਖ ਦਸੀਏ ਪੁੱਤਰ ਜੀ, ਉਹਨਾਂ ਨੇ ਆਪਣੀ ਉਹ ਜ਼ਿੰਮੇਵਾਰੀ ਅੱਜ ਤੁਹਾਡੇ ਤੇ ਹੈ। ਜੋ ਮਰਜ਼ੀ ਹੋ ਜੇ, ਬਸ ਇਹਨਾਂ ਦੀ ਈਨ ਨਹੀਂ ਮੰਨਣੀ, ਇਹਨਾਂ ਦਾ ਕਹਿਣਾ ਨਹੀਂ ਮੰਨਣਾ, ਬਸ ਇੱਕੋ ਹੀ ਗੱਲ ਰੱਖਣੀ ਹੈ ਜੋ ਤੁਹਾਡੇ ਦਾਦਾ ਜੀ ਨੇ ਤੁਹਾਨੂੰ ਦੇ ਕੇ ਗਏ ਨੇ। ਕਿਉਂਕਿ ਜੇ ਅੱਜ ਇਹਨਾਂ ਦੀ ਗੱਲ ਮੰਨ ਲਈ ਪੁੱਤਰ ਜੀ, ਹਿਸਾਬ ਲਾਇਓ ਕਿ ਇਹ ਭਾਰਤ ਵਰਸ਼ ਦਾ ਕੀ ਹਾਲ ਕਰਨਗੇ। ਜਦ ਹੁਣੇ ਉਹਨਾਂ ਦਾ ਚੱਲਦੀ ਹੈ, ਕਿਸੇ ਦੀ ਇੱਜ਼ਤ ਦੀ ਮਹਿਫੂਜ਼ ਨਹੀਂ ਸੀ ਉਸ ਸਮੇਂ, ਧਰਮ ਤਾਂ ਕਿੱਥੋਂ ਰਹਿਣਾ। ਤਾਂ ਇੱਦਾਂ ਦੇ ਇਹ ਜ਼ਾਲਮ ਨੇ, ਤਾਂ ਜਵਾਬ ਪੁੱਤਰ ਜੀ ਇੱਦਾਂ ਹੀ ਦਿਆ ਜਾ ਸਕਦਾ। ਕੋਈ ਗੱਲ ਨਹੀਂ, ਸਾਡੇ ਕੋਲ ਸ਼ਸਤਰ ਨਹੀਂ ਨੇ, ਹਥਿਆਰ ਨਹੀਂ ਹੈ, ਤਾਂ ਰੱਬ ਨੇ ਤੁਹਾਨੂੰ ਬੜੀ ਸੋਹਣੀ ਇਹ ਜ਼ਬਾਨ ਦਿੱਤੀ ਹੈ। ਇਹ ਸ਼ਾਸਤਰਾਂ ਤੋਂ ਵੀ ਵੱਧ ਇਹ ਫੱਟ ਮਾਰਦੀ ਹੈ। ਤੁਹਾਡਾ ਕੱਦ ਛੋਟਾ ਹੈ, ਤੁਹਾਡੀ ਉਮਰ ਛੋਟੀ ਹੈ ਪੁੱਤਰ ਜੀ, ਗੱਲਾਂ ਜਿਹੜੀਆਂ ਤੁਹਾਡੀਆਂ ਨੇ ਨਾ, ਇਹ ਤੁਸੀਂ ਗੱਲਾਂ ਕਹੋਗੇ ਤਾਂ ਇੱਦਾਂ ਲੱਗੇਗਾ ਕਿ ਇਹ ਫੱਟ ਲੱਗ ਰਹੇ ਨੇ ਉਹਨਾਂ ਜ਼ਾਲਮਾਂ ਨੂੰ। ਬਸ ਸੱਚ ਬੋਲਿਓ, ਸੱਤ ਬੋਲਿਓ, ਇਹ ਤੁਹਾਡਾ ਇਹ ਅੰਦਰ ਦੇ ਨੂੰ ਚੀਰਦੇ ਜਾਣਗੇ ਜਦੋਂ ਤੁਸੀਂ ਬੋਲੋਗੇ। ਤੁਹਾਡੇ ਦਾਦਾ ਜੀ, ਤੁਹਾਡੇ ਪਿਤਾ ਜੀ ਜਿਵੇਂ ਬੋਲਦੇ ਨੇ ਤਾਂ ਉੱਦਾਂ ਤੁਸੀਂ ਜਵਾਬ ਦੇਣਾ ਹੈ। ਅੱਜ ਦੀ ਮੰਨ ਲਓ 9 ਪੋਹ ਮੋਰਿੰਡੇ ਲੈ ਕੇ ਗਏ ਸੀ, ਉੱਥੇ ਤਸੀਹੇ ਦੇ ਰਹੇ ਨੇ। ਅੱਜ ਦੀ 9 ਪੋਹ ਦੀ ਰਾਤ ਬੱਚਿਆਂ ਨੇ, ਮਾਤਾ ਗੁਜਰ ਕੌਰ ਜੀ ਨੇ ਮੋਰਿੰਡੇ ਜੇਲ੍ਹ ਦੇ ਵਿੱਚ ਕੱਟੀ ਹੈ। ਬੜੇ ਦੁੱਖ ਤਸੀਹੇ ਦਿੱਤੇ ਗਏ ਸੀ ਉਸ ਸਮੇਂ ਸੰਗਤ ਜੀ ਉਹਨਾਂ ਨੂੰ। ਬਾਕੀ ਦਾ ਆਪਾਂ ਸੰਗਤ ਜੀ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਤਾਂ ਯਾਦ ਕਰਿਆ ਕਰੀਏ ਉਹਨਾਂ ਨੂੰ ਜੋ ਸਾਡੇ ਲਈ ਇਤਨਾ ਕੁਝ ਕਰਕੇ ਗਏ ਨੇ। ਅੱਜ ਜੇ ਅਸੀਂ ਸੁੱਖਾਂ ਦੇ ਵਿੱਚ ਉਹਨਾਂ ਦੀ ਬਦੌਲਤ ਆ, ਉਹਨਾਂ ਨੇ ਦੁੱਖ ਆਪਣੇ ਤਨ ਤੇ ਹੰਢਾਏ ਨੇ, ਤਾਂ ਅਸੀਂ ਜੇ ਆਪਣੇ ਪਰਿਵਾਰ ਦੇ ਵਿੱਚ ਉਹਨਾਂ ਦੀ ਬਦੌਲਤ ਹੈ, ਆਨੰਦ ਮਾਣਦੇ ਪਏ ਹਾਂ ਉਹਨਾਂ ਦੀ ਬਦੌਲਤ, ਉਹਨਾਂ ਨੂੰ ਯਾਦ ਕਰੀਏ। ਉਹਨਾਂ ਦੇ ਦਿਨ ਵੀ ਚੱਲਦੇ ਆ ਸੰਗਤ ਜੀ। ਸੋ ਨਮਸਕਾਰ ਹੁੰਦੀ ਹੈ, ਸਦਕੇ ਜਾਂਦੇ ਉਹਨਾਂ ਦੇ ਦਿਹਾੜਿਆਂ ਨੂੰ ਯਾਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।